ਕਾਰ ਚੋਰ ਗਰੋਹ ਦੇ ਜਿਹੜੇ ਤਿੰਨ ਮੈਂਬਰ ਫੜੇ ਗਏ ਨੇ, ਇਹ ਕੀ ਮਾਮਲਾ ਹੈਗਾ ਹੈ?
ਇਹਦੇ ਵਿੱਚ ਵੀ ਅਹ, ਸਾਡੇ ਕੋਲ ਨਾ ਅਹ, ਜਰਮਨਜੀਤ ਬਿਆਸ ਦਾ ਹੈਗਾ ਤੇ ਨਿਸ਼ਾਨ ਸਿੰਘ ਇਹ ਵੀ ਬਿਆਸ ਦਾ, ਪ੍ਰਵੀਨ ਇਹ ਵੀ ਬਿਆਸ ਦਾ। ਇਹ ਤਿੰਨੇ ਜਿਹੜੇ ਹੈਗੇ ਨੇ, ਜਿਹੜੇ ਮਤਲਬ ਯੰਗ ਮੁੰਡੇ ਆ ਔਰ ਇਹ ਕਾਰਾਂ ਚੋਰੀ ਕਰਨ ਦਾ ਕੰਮ ਕਰਦੇ ਸੀਗੇ। ਇਹਨਾਂ ਨੇ ਅਜੈਬ ਸਿੰਘ ਪੱਤੀ ਲਾਧੂ ਢਿੱਲਵਾਂ ਦੀ ਕਾਰ ਜਿਹੜੀ ਸੀਗੀ, ਅ, ਜੈਨ ਕਾਰ, ਇਹਨਾਂ ਨੇ ਚੋਰੀ ਕੀਤੀ ਸੀ P B zero nine D ਉਣੰਜਾ ਨੜਿੰਨਵੇਂ। ਸੇਮ ਇਹਨਾਂ ਨੇ ਇੱਕ ਕਾਰ ਜਿਹੜੀ ਸੀਗੀ ਉਹ ਬੇਗੋਵਾਲ ਤੋਂ ਚੋਰੀ ਕੀ- ਚੋਰੀ ਕੀਤੀ ਸੀ, ਆਲਟੋ ਕਾਰ ਸੀਗੀ ਉਹ।
ਜੀ।
ਉਹਦੇ ਸਬੰਧ ਵਿੱਚ ਅਸੀਂ ਚੁਤਾਲੀ ਬਟਾ ਚੌਵੀ ਮੁਕੱਦਮਾ ਤਿੰਨ ਸੌ ਤਿੰਨ ਅਬਲੀਕ ਦੋ ਬੀਐਨਐਸ ਦੀ ਧਾਰਾ ਦੇ ਤਹਿਤ ਅਸੀਂ ਚੋਰੀ ਦਾ ਮੁਕੱਦਮਾ ਦਰਜ ਕਰਕੇ ਤਫਤੀਸ਼ ਓਪਨ ਕੀਤੀ ਸੀਗੀ। ਉਸ ਤਫਤੀਸ਼ ਦੀ ਲੜੀ ਦੇ ਵਿੱਚ ਜਿਹੜੀ ਹੈਗੀ ਆ, ਇਹ ਤਿੰਨ ਬੰਦੇ ਸਾਨੂੰ ਮਤਲਬ ਜਿਹੜੇ ਸੀ ਇਹ ਦੋਸ਼ੀ ਗ੍ਰਿਫਤਾਰ ਹੋਏ ਸੀਗੇ। ਇਹਨਾਂ ਦੇ ਕੋਲੋਂ ਫਿਰ ਅਸੀਂ ਜਦੋਂ ਪੁੱਛਗਿੱਛ ਕੀਤੀ ਤਾਂ ਇਹਨਾਂ ਨੇ ਇੱਕ ਬਿਆਸ ਮ- ਬਾਬਾ ਬਕਾਲਾ ਸਾਹਿਬ ਦੇ ਲਾਗੇ ਇੱਕ ਕੁਆੜੀਆ ਹੈਗਾ, ਉਹਦੇ ਕੋਲੇ ਦਿੰਦੇ ਸੀ। ਉਹ ਕੁਆੜੀਆ ਕਾਰਾਂ ਨੂੰ ਕੱਟ ਦਿੰਦਾ ਸੀਗਾ, ਕੱਟ ਕੇ ਪਾਰਟਸ ਕਰ ਦਿੰਦਾ ਸੀਗਾ। ਔਰ ਇਹ ਇਹਨਾਂ ਨੇ ਕਰੀਬ ਸੱਤ ਜਿਹੜੀਆਂ ਕਾਰਾਂ ਹੈਗੀਆਂ ਇਹਨਾਂ ਨੇ ਚੋਰੀ ਕੀਤੀਆਂ, ਜਿਹੜੀਆਂ ਹੁਸ਼ਿਆਰਪੁਰ, ਜਲੰਧਰ ਤੇ ਸਾਡੇ ਕਪੂਰਥਲਾ ਦੀਆਂ ਦੋ ਹੋ ਗਈਆਂ। ਇਸ ਤਰੀਕੇ ਦੇ ਨਾਲ ਇਹਨਾਂ ਨੇ ਆਲੇ ਦੁਆਲੇ ਕਰਤਾਰਪੁਰ ਦੀਆਂ ਕਾਰਾਂ ਚੋਰੀ ਕਰਕੇ ਇਹ ਉਸ ਕਬਾੜੀਏ ਨੂੰ ਦਿੰਦੇ ਸੀ। ਇਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰਕੇ ਇਹਨਾਂ ਦਾ ਰਿਮਾਂਡ ਜਿਹੜਾ ਹੈਗਾ ਉਹ ਲੈ ਕੇ ਤੇ ਅਗਲੀ ਜਿਹੜੀ ਜਾਣਕਾਰੀ ਪੁੱਛਗਿੱਛ ਇਹ ਜਿਹੜੀ ਇਹਨਾਂ ਤੋਂ ਹਾਸਲ ਕਰ ਰਹੇ ਹਾਂ।
ਇਸ ਮਾਮਲੇ 'ਚ ਕੋਈ ਬਰਾਮਦਗੀ ਹੋਈ ਕਾਰਾਂ ਦੀ?
ਹਾਂ, ਬਰਾਮਦਗੀ ਦੋ ਕਾਰਾਂ ਦੀ ਹੋ ਗਈ ਹੈ ਸਾਡੇ ਕੋਲ, ਜਿਵੇਂ ਢਿਲਵਾਂ ਵਾਲੀ ਕਾਰ ਦੀ ਤੇ ਅ, ਜਿਹੜੀ ਸੀ ਦੂਸਰੀ ਸਾਡੀ ਬੇਗੋਵਾਲ ਵਾਲੀ ਕਾਰ ਦੀ ਬਰਾਮਦਗੀ ਹੋ ਗਈ। ਉਹ ਕਾਰ ਦੇ ਪਾਰਟਸ ਹੈਗੇ ਆ, ਕੁਆੜੀਏ ਨੇ ਕੱਟ ਦਿੱਤੇ ਆ, ਉਹ ਬਰਾਮਦਗੀ ਹੋ ਗਈ।
ਪਾਰਟਸ ਨੂੰ।
ਬਾਕੀ ਅਸੀਂ ਹੋਰ ਸਾਡੀ ਤਫਤੀਸ਼ ਓਪਨ ਹੈਗੀ, ਉਹਨੂੰ ਅਸੀਂ ਕਰ ਰਹੇ ਹਾਂ।
ਇਸ ਮਾਮਲੇ 'ਚ ਕਿੰਨੇ ਜਿਹੜੇ ਅਹ, ਵਿਅਕਤੀ ਸ਼ਾਮਲ ਸਨ?
ਤਿੰਨ ਤਿੰਨ ਵਿਅਕਤੀ ਇਹ ਹੋ ਗਏ, ਇੱਕ ਮ- ਦੂਸਰਾ ਕੁਆੜੀਆ ਹੋ ਗਿਆ, ਚਾਰ। ਫਿਲਹਾਲ ਅਜੇ ਚਾਰ ਵਿਅਕਤੀਆਂ ਬਾਰੇ।
ਓਕੇ, ਕਿੰਨੇ ਗ੍ਰਿਫਤਾਰ ਕੀਤੇ ਗਏ?
ਤਿੰਨ, ਤਿੰਨੇ ਤਿੰਨੇ ਗ੍ਰਿਫਤਾਰ ਨੇ ਇਹ।
ਠੀਕ ਹੈ ਸਰ।